ਹੈਲੋ ਗਾਇਸ, ਅੱਜ ਅਸੀਂ ਤੀਜ ਦੇ ਤਿਉਹਾਰ ਲਈ ਬਹੁਤ ਜ਼ਿਆਦਾ ਇੰਜੋਏ ਕੀਤਾ। ਮੇਰੀ ਸਹੇਲੀਆਂ ਕਾਫੀ ਟਾਈਮ ਬਾਅਦ ਅਸੀਂ ਸਾਰੇ ਮਿਲੇ, ਇੱਕ ਦੂਜੇ ਨਾਲ ਗੱਪਾਂ ਮਾਰੀਆਂ, ਦੁੱਖ ਸੁੱਖ ਇੱਕ ਕੀਤੇ। ਫਿਰ ਅਸੀਂ ਸੋਚਿਆ ਤੀਜ ਦੇ ਤਿਉਹਾਰ ਦਾ ਕੋਈ ਫੰਕਸ਼ਨ ਕਰੀਏ। ਆਪਣੀ ਸਹੇਲੀਆਂ ਨੂੰ ਬੁਲਾਇਆ, ਆਪਣੇ ਰਿਸ਼ਤੇਦਾਰਨੀਆਂ ਨੂੰ ਬੁਲਾਇਆ, ਜਿੰਨੀ ਵੀ ਸਾਡੀ ਫੈਮਿਲੀ ਵਿੱਚ ਲੇਡੀਜ਼ ਸੀਗੀ। ਫਿਰ ਅਸੀਂ ਨੱਚੇ, ਟੱਪੇ, ਗਿੱਧਾ ਪਾਇਆ, ਭੰਗੜਾ ਪਾਇਆ, ਆਪਸ 'ਚ ਅਸੀਂ ਗੱਲਾਂ ਕੀਤੀਆਂ ਇੱਕ ਦੂਜੇ ਨਾਲ। ਜਦ ਕਾਫੀ ਟਾਈਮ ਬਾਅਦ ਸਹੇਲੀਆਂ ਮਿਲਦੀਆਂ ਨਾ, ਦਰਾਣੀਆਂ ਜਠਾਣੀਆਂ ਜਿਹੜੀਆਂ ਅਲੱਗ ਵੀ ਹੁੰਦੀਆਂ, ਆਪਸ 'ਚ ਮਿਲਦੀਆਂ, ਪੁਰਾਣੇ ਗਿਲੇ ਸ਼ਿਕਵੇ ਭੁਲਾ ਕੇ ਆਪਸ 'ਚ ਹੱਸਦੀਆਂ, ਖੇਡਦੀਆਂ, ਨੱਚਦੀਆਂ, ਟੱਪਦੀਆਂ। ਇੱਕ ਇਹੀ ਤਾਂ ਤਿਉਹਾਰ ਹੈ ਜਿਹੜਾ ਸਾਨੂੰ ਇੱਕ ਕਰ ਦਿੰਦਾ ਹੈ। ਇਹ ਤਿਉਹਾਰ ਵਿੱਚ ਅਸੀਂ ਸਾਰੇ ਦੁੱਖ ਸੁੱਖ ਨੂੰ ਭੁਲਾ ਕੇ ਇੱਕ ਦੂਜੇ ਨਾਲ ਮਜ਼ੇ ਨਾਲ ਅਸੀਂ ਨੱਚਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਟੱਪਦੇ ਹਾਂ। ਉਹਨਾਂ ਨੂੰ ਉਸ ਦਿਨ ਅਸੀਂ ਸਭ ਭੁੱਲ ਜਾਂਦੇ ਹਾਂ ਵੀ ਘਰ 'ਚ ਅਸੀਂ ਕਿਵੇਂ ਰਹਿੰਦੇ ਹਾਂ, ਕੀ ਕਰਦੇ ਹਾਂ। ਸਾਰਾ ਦਿਨ ਅਸੀਂ ਕਿਚਨ 'ਚ ਵੜੀਆਂ ਰਹਿੰਦੀਆਂ, ਘਰਦਿਆਂ ਨੂੰ ਖੁਸ਼ ਕਰਨ ਲਈ ਇਹ ਕਰਨਾ, ਉਹ ਕਰਨਾ। ਇੱਕ ਦਿਨ ਸਾਨੂੰ ਬਸ ਮਿਲਦਾ ਜਿਹੜਾ ਵੀ ਅਸੀਂ ਆਪਣੇ ਘਰ ਤੋਂ ਬਿਨਾਂ ਕਿਸੇ ਹੋਰ ਫੰਕਸ਼ਨ 'ਚ ਜਾ ਕੇ ਇੰਜੋਏ ਕਰ ਸਕਦੇ ਹਾਂ, ਤਿਉਹਾਰ ਮਨਾ ਸਕਦੇ ਹਾਂ। ਇੱਕ ਇਹੀ ਬਹੁਤ ਜ਼ਿਆਦਾ ਫੰਕਸ਼ਨ ਮੈਨੂੰ ਪਸੰਦ ਆਉਂਦਾ। ਇਹਦੀ ਤਾਂ ਮੈਨੂੰ ਪੂਰਾ, ਜਿਵੇਂ ਹੁਣ ਸਾਡਾ ਤੀਜ ਦਾ ਫੰਕਸ਼ਨ ਖਤਮ ਹੋ ਗਿਆ ਨਾ, ਮੈਨੂੰ ਇਹਦਾ ਬਹੁਤ ਜ਼ਿਆਦਾ ਵੇਟਿੰਗ ਰਹੇਗੀ, ਫਿਰ ਅਸੀਂ ਸਹੇਲੀਆਂ ਕਿਵੇਂ ਮਿਲਾਂਗੀਆਂ, ਕਿਉਂਕਿ ਮੇਰੀ ਸਹੇਲੀਆਂ ਜਿਹੜੀਆਂ ਬਹੁਤ ਦੂਰ ਦੂਰ ਰਹਿੰਦੀਆਂ, ਬਹੁਤ ਮੁੱਦਤਾਂ ਬਾਅਦ ਮਿਲਦੀਆਂ, ਕਾਫੀ ਕਾਫੀ ਸਾਲ ਹੋ ਜਾਂਦੇ ਹੈ। ਇਸ ਵਾਰੀ ਮੈਨੂੰ ਮੇਰੀ ਸਹੇਲੀਆਂ 5 ਸਾਲ ਬਾਅਦ ਮਿਲੀਆਂ, ਕਿਉਂਕਿ ਉਹ ਫੋਰਨ ਬਾਹਰ ਰਹਿੰਦੀਆਂ। ਇਸ ਕਰਕੇ ਬਹੁਤ ਜ਼ਿਆਦਾ ਥੋੜ੍ਹਾ ਭਾਵੁਕ ਸਮਾਂ ਵੀ ਸੀਗਾ, ਮਤਲਬ ਬਹੁਤ ਜ਼ਿਆਦਾ ਉਦਾਸ ਸੀ, ਕਿਉਂਕਿ ਮੇਰੀ ਸਹੇਲੀਆਂ ਨਹੀਂ ਮਿਲ ਪਾਉਂਦੀਆਂ ਸੀ ਮੈਨੂੰ। ਇਸ ਵਾਰੀ ਮੌਕਾ ਬਹੁਤ ਅੱਛਾ ਸੀ, ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਫਿਰ ਅਸੀਂ ਬਹੁਤ ਜ਼ਿਆਦਾ ਨੱਚੇ, ਟੱਪੇ, ਸੋਹਣੇ ਸੋਹਣੇ ਲਹਿੰਗੇ ਪਾਏ, ਸੋਹਣੇ ਸੋਹਣੇ ਸੂਟ ਪਾਏ, ਬਹੁਤ ਜ਼ਿਆਦਾ ਫੈਂਸੀ ਡਰੈਸ ਦਾ ਕੰਪੀਟੀਸ਼ਨ ਹੋਇਆ। ਕਈਆਂ ਨੂੰ ਪ੍ਰਾਈਜ਼ ਵੀ ਵੰਡੇ ਗਏ, ਕੋਈ ਜਿੱਤਿਆ, ਕੋਈ ਹਾਰਿਆ, ਪਰ ਕਿਸੇ ਦੇ ਮੂੰਹ 'ਤੇ ਕੋਈ ਸ਼ਿਕਵਾ ਨਹੀਂ ਸੀ ਕਿ ਮੈਂ ਹਾਰ ਗਿਆ, ਕਿਸੇ ਦੇ ਮੂੰਹ 'ਤੇ ਕੋਈ ਉਦਾਸੀ ਨਹੀਂ ਸੀਗੀ। ਜਿਹੜੇ ਜਿੱਤੇ ਉਹ ਵੀ ਖੁਸ਼ ਸੀ, ਜਿਹੜੇ ਹਾਰੇ ਉਹ ਵੀ ਖੁਸ਼ ਸੀ, ਕਿਉਂਕਿ ਅਸੀਂ ਬਹੁਤ ਟਾਈਮ ਬਾਅਦ ਇੱਕ ਦੂਜੇ ਨੂੰ ਮਿਲੇ, ਬਹੁਤ ਜ਼ਿਆਦਾ ਮਸਤੀ ਕੀਤੀ, ਆਪਣੇ ਪਰਿਵਾਰ ਨੂੰ ਭੁੱਲ ਗਏ ਸਮਝੋ ਅਸੀਂ ਕਿਸੇ ਇੱਕ ਦਿਨ ਵਿੱਚ ਅਸੀਂ ਪਰਿਵਾਰ ਨੂੰ ਭੁੱਲ ਗਏ ਆਪਣਾ ਦਿਨ ਇੰਜੋਏ ਕਰਨ ਲਈ। ਇਹੀ ਇੱਕ ਦਿਨ ਹੈ ਜਿਹੜਾ ਅਸੀਂ ਮਨਾ ਸਕਦੇ ਹਾਂ, ਨਹੀਂ ਤਾਂ ਔਰਤ ਦੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਹੁੰਦੀ ਹੈ। ਫੈਮਿਲੀ ਨੂੰ ਸੰਭਾਲੋ, ਫਿਰ ਉਹ ਆਪ ਜੇ ਔਰਤ ਕੰਮ ਕਰਦੀ ਹੈ, ਆਫਿਸ ਜਾਏਗੀ, ਫਿਰ ਘਰ ਦਾ ਕੰਮ ਵੀ ਕਰੇਗੀ, ਸਭ ਕਰੇਗੀ। ਇੱਕ ਦਿਨ ਐਸਾ ਆਉਣਾ ਚਾਹੀਦਾ ਔਰਤ ਦੀ ਜ਼ਿੰਦਗੀ ਵਿੱਚ ਜਿਹੜਾ ਉਹ ਟਾਈਮ ਸਪੈਂਡ ਕਰ ਸਕੇ ਆਪਣੀ ਫਰੈਂਡ ਦੇ ਨਾਲ, ਸਹੇਲੀਆਂ ਦੇ ਨਾਲ, ਕਿਉਂਕਿ ਕਈ ਵਾਰ ਜੇ ਸਹੇਲੀਆਂ ਵੀ ਜ਼ਿੰਦਗੀ ਵਿੱਚ ਨਹੀਂ ਹੁੰਦੀਆਂ ਨਾ, ਦੋਸਤ ਨਹੀਂ ਹੁੰਦੇ, ਤਾਂ ਉਹ ਅੰਦਰੋਂ ਅੰਦਰ ਕੁੱਟਦੀ ਜਾਂਦੀ ਹੈ ਔਰਤ। ਇਸ ਲਈ ਹਮੇਸ਼ਾ ਇੰਜੋਏ ਕਰਨਾ ਚਾਹੀਦਾ ਹੈ, ਭਾਵੇਂ ਮਰਦ ਹੋਵੇ ਜਾਂ ਔਰਤ ਹੋਵੇ। ਆਪਣੇ ਦਿਲ ਦੇ ਦੁੱਖੜੇ ਦੱਸਣ ਲਈ ਇੱਕ।
ਇੱਕ ਨਾ ਇੱਕ ਖਾਸ ਦੋਸਤ ਹੋਣਾ ਚਾਹੀਦਾ ਤਾਂ ਕਿ ਅਸੀਂ ਉਹਨੂੰ ਆਪਣੇ ਦੁੱਖ ਸੁੱਖ ਇੱਕ ਕਰ ਸਕੀਏ। ਇਸ ਲਈ ਹਮੇਸ਼ਾ ਹੱਸਦੇ ਰਹੋ, ਕੋਈ ਐਸਾ ਦਿਨ ਕੱਢੋ ਲਾਈਫ ਵਿੱਚ ਕਿ ਇੰਜੋਏ ਕਰ ਸਕੋ, ਖਾਓ ਪੀਓ, ਐਸ਼ ਕਰੋ। ਇੱਕ ਦਿਨ ਐਸਾ ਕੱਢੋ, ਪੂਰੀ ਲਾਈਫ 'ਚ ਇੱਕ ਦਿਨ ਐਸਾ ਕੱਢੋ ਕਿ ਇੱਕ ਦਿਨ ਸਾਡਾ ਮਹੀਨੇ ਦੇ ਵਿੱਚ ਆਵੇ, ਭਾਵੇਂ ਹਫ਼ਤੇ ਦੇ ਵਿੱਚ ਆਵੇ, ਇੱਕ ਦਿਨ ਐਸਾ ਹੋਣਾ ਚਾਹੀਦਾ ਕਿ ਸਾਡੀ ਜ਼ਿੰਦਗੀ ਬਦਲ ਜੇ। ਕਿਉਂਕਿ ਰੋਜ਼ਮੱਰਾ ਦੀ ਲਾਈਫ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ, ਟੈਨਸ਼ਨ, ਡਿਪਰੈਸ਼ਨ ਹੋ ਜਾਂਦਾ ਹੈ। ਨਸ਼ੇ ਵਿੱਚ ਬਸ ਡਰਿੰਕ ਕਰਦੇ ਹੋ, ਡਰਿੰਕ ਪੀ ਕੇ ਸੋ ਜਾਂਦੇ ਹੋ, ਇਹ ਬਹੁਤ ਗਲਤ ਗੱਲ ਹੈ। ਇਸ ਲਈ ਤੁਸੀਂ ਹਮੇਸ਼ਾ ਇੱਕ ਦਿਨ ਕੱਢੋ ਆਪਣੀ ਜ਼ਿੰਦਗੀ ਵਿੱਚ ਤਾਂ ਕਿ ਤੁਸੀਂ ਆਪਣੇ ਦੋਸਤਾਂ ਦੇ ਨਾਲ ਪੂਰੇ ਹਫ਼ਤੇ ਦੱਸੋ ਜਾਂ ਪੂਰੇ ਮਹੀਨੇ ਵਿੱਚ ਦੱਸੋ ਅਸੀਂ ਕੀ ਕੀਤਾ, ਕੀ ਖਾਇਆ, ਕੀ ਪੀਆ, ਜਾਂ ਸਾਡੀ ਲਾਈਫ 'ਚ ਕੋਈ ਟੈਨਸ਼ਨ ਸੀਗੀ, ਉਹਨੂੰ ਦੱਸੋ। ਕਿਉਂਕਿ ਅਸੀਂ ਕਈ ਵਾਰ ਦੱਸਦੀਆਂ ਨਹੀਂ ਕਿਸੇ ਨੂੰ, ਆਪਣੇ ਅੰਦਰ ਹੀ ਘੁੱਟ-ਘੁੱਟ ਕੇ ਰੱਖਦੀਆਂ ਗੱਲ ਨੂੰ। ਇਸ ਲਈ ਕੋਈ ਸਹੇਲੀ ਇਹੋ ਜਿਹੀ ਹੋਣੀ ਚਾਹੀਦੀ ਹੈ ਜੋ ਸਾਡੇ ਦਿਲ ਦੇ ਰਾਜ਼ ਆਪਣੇ ਕੋਲ ਰੱਖਦੀ ਹੈ, ਜਿਹੜੀ ਕੋਈ ਐਸੀ ਜਿਹਨੂੰ ਅਸੀਂ ਕਹਿੰਦੇ ਨਾ ਬੈਸਟ ਫਰੈਂਡ, ਕੋਈ ਐਸੀ ਸਹੇਲੀ ਹੋਣੀ ਚਾਹੀਦੀ ਹੈ। ਅਤੇ ਦੇਖੋ ਅਸੀਂ ਕਿੰਨੀਆਂ ਸਾਰੀਆਂ ਸਹੇਲੀਆਂ ਸੀਗੀਆਂ, ਕਾਫੀ ਮਤਲਬ ਆਸ ਪੜੋਸ 'ਚੋਂ ਵੀ ਆਈਆਂ, ਬਹੁਤ ਜ਼ਿਆਦਾ ਖੁਸ਼ ਸੀਗੀਆਂ ਵੀ ਅਸੀਂ ਚਲੋ ਕੰਪੀਟੀਸ਼ਨ ਕੀਤਾ, ਹੱਸੇ ਖੇਡੇ, ਨੱਚੇ ਟੱਪੇ। ਇਸੇ ਤਰ੍ਹਾਂ ਦੀ ਲਾਈਫ ਹੋਣੀ ਚਾਹੀਦੀ ਹੈ। ਲਾਈਫ ਕਦੇ ਇੱਕ ਵਾਰੀ ਦੋਸਤੋ ਮਿਲਦੀ ਹੈ ਜ਼ਿੰਦਗੀ ਵਿੱਚ, ਕਦੀ ਲਾਈਫ ਨਹੀਂ ਮਿਲੇਗੀ ਦੁਬਾਰਾ। ਪਤਾ ਨਹੀਂ ਅਸੀਂ ਇਸ ਵਾਰੀ ਇਹ ਵਾਲੀ ਲਾਈਫ ਤੋਂ ਜਾ ਕੇ ਵਾਪਸ ਆਉਣਾ ਵੀ ਹੈ ਕਿ ਨਹੀਂ ਆਉਣਾ। ਇਸ ਲਈ ਇਹ ਲਾਈਫ ਵਾਹਿਗੁਰੂ ਨੇ ਇੱਕ ਦਿੱਤੀ ਹੈ, ਇਸ ਲਈ ਇੰਜੋਏ ਕਰੋ, ਖੁਸ਼ ਰਹੋ, ਵਾਹਿਗੁਰੂ ਦਾ ਨਾਮ ਵੀ ਜਪੋ ਔਰ ਇੰਜੋਏ ਵੀ ਕਰੋ, ਖਾਓ ਪੀਓ, ਨੱਚੋ ਟੱਪੋ, ਆਪਣੀ ਸਹੇਲੀਆਂ ਵੀ ਬਣਾਓ, ਆਪਣੇ ਫਰੈਂਡ ਸਰਕਲ ਅੱਛਾ ਰੱਖੋ। ਬੁਰੀ ਸੰਗਤ ਵਿੱਚ ਕਦੀ ਨਹੀਂ ਪੈਣਾ, ਅੱਛੀ ਸੰਗਤ ਵਿੱਚ ਪਿਓ। ਅੱਛੀ ਸੰਗਤ ਬਹੁਤ ਅੱਛੀ ਹੁੰਦੀ ਹੈ। ਆਪਣੇ ਬੱਚਿਆਂ ਨੂੰ ਵੀ ਸਿਖਾਓ ਆਪਣੇ ਤਿਉਹਾਰ, ਤੀਜ ਦਾ ਤਿਉਹਾਰ ਸਾਰਾ ਕੁਛ ਸਿਖਾਓ। ਇਹਦੇ ਵਿੱਚ ਸਾਡੇ ਵਿੱਚ ਬਜ਼ੁਰਗ ਵੀ ਬਹੁਤ ਸੀ, ਦੇਖੋ ਭੰਗੜੇ ਭੁੰਗੜੇ ਪਾ ਰਹੇ ਆ। ਬਜ਼ੁਰਗਾਂ ਨੇ ਵੀ ਬਹੁਤ ਜ਼ਿਆਦਾ ਮਸਤੀ ਕੀਤੀ, ਨੱਚੇ ਟੱਪੇ, ਪੂਰੀ ਮਤਲਬ ਐਨਰਜੀ ਆ ਗਈ ਸੀ ਬੋਡੀ ਵਿੱਚ ਨਾ। ਨਹੀਂ ਤਾਂ ਹੌਲੀ ਹੌਲੀ ਕਰਦੇ ਆ ਟੀਚਰ ਟੀਚਰ ਜਿਹਨੂੰ ਰਸਤੇ ਵਿੱਚ ਅਸੀਂ ਪੁੱਛਦੇ ਹਾਂ ਆਪਣੀ ਸਹੇਲੀ ਨੂੰ, ਹਾਂ ਵੀ ਤੂੰ ਕਿਵੇਂ? ਠੀਕ ਆ, ਬਸ ਮੇਰਾ ਸਿਰ ਦੁੱਖ ਰਿਹਾ ਹੈ ਜਾਂ ਮੇਰਾ ਉਹ ਆਪਣਾ ਲੱਤਾਂ ਦੁੱਖ ਰਹੀਆਂ, ਇਹ ਹੈ। ਦੇਖੋ ਅੱਜ ਲੱਗ ਰਿਹਾ ਸਾਡੇ ਕਿਸੇ ਦੀ ਲੱਤਾਂ ਦੁੱਖ ਰਹੀਆਂ ਜਾਂ ਸਿਰ ਦੁੱਖ ਰਿਹਾ। ਦੇਖੋ ਭੰਗੜੇ ਗਿੱਧੇ ਸਭ ਪੈਂਦੇ ਪਏ ਹੈ, ਸਭ ਸਭ ਲੱਤਾਂ ਦਰਦ, ਸਿਰ ਦਰਦ, ਟੈਨਸ਼ਨ ਸਭ ਭੁੱਲ ਚੁੱਕੇ ਸੀਗੇ ਅਸੀਂ। ਬਸ ਮਸਤੀ ਟਾਈਮ 'ਚ ਮਸਤੀ ਇੰਜੋਏ ਕੀਤੀ, ਮਸਤੀ ਕੀਤੀ। ਇਸੇ ਤਰ੍ਹਾਂ ਦੀ ਲਾਈਫ ਹੋਣੀ ਚਾਹੀਦੀ ਹੈ। ਬੱਚਿਆਂ ਵਿੱਚ ਵੀ, ਬੱਚਿਆਂ ਨੂੰ ਵੀ ਸਮਝਾਓ ਕਿ ਪੇਰੈਂਟਸ ਨਾਲ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ, ਆਪਣੇ ਮਾਂ ਪਿਓ ਨਾਲ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ, ਜਾਂ ਦਾਦਾ ਦਾਦੀ ਨਾਲ ਕਿਸ ਤਰ੍ਹਾਂ ਰਹਿਣਾ ਚਾਹੀਦਾ, ਨਾਨਾ ਨਾਨੀ ਨਾਲ, ਭੈਣ ਭਰਾਵਾਂ ਨਾਲ ਕਿਸ ਤਰ੍ਹਾਂ ਰਹਿਣਾ ਚਾਹੀਦਾ। ਕਦੇ ਜ਼ਿੰਦਗੀ 'ਚ ਲੜਾਈ ਹੋਵੇ ਨਾ ਨਾ, ਬਸ ਇਸ ਤਰ੍ਹਾਂ ਦੀ ਮਸਤੀ ਹੁੰਦੀ ਰਹੇ, ਬਹੁਤ ਅੱਛਾ ਹੋਏਗਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਇਸ ਲਈ ਤੁਸੀਂ ਵੀ ਆਪਣੀ ਲਾਈਫ ਨੂੰ ਚੇਂਜ ਕਰਕੇ ਦੇਖੋ, ਬਹੁਤ ਵਧੀਆ ਲੱਗੇਗੀ। ਇੱਕ ਦਿਨ ਤਾਂ ਐਸਾ ਆਉਣਾ ਹੀ ਚਾਹੀਦਾ ਹੈ, ਭਾਵੇਂ ਮੁੰਡਿਆਂ ਵਿੱਚ ਹੋਵੇ, ਭਾਵੇਂ ਕੁੜੀਆਂ ਵਿੱਚ ਹੋਵੇ, ਭਾਵੇਂ ਔਰਤਾਂ ਵਿੱਚ ਹੋਵੇ, ਭਾਵੇਂ ਆਦਮੀਆਂ ਵਿੱਚ ਹੋਵੇ, ਕਿ ਇੱਕ ਦਿਨ ਇੰਜੋਏ ਵਾਲਾ ਰੱਖੋ ਤੁਸੀਂ। ਭਾਵੇਂ ਮਹੀਨੇ ਵਿੱਚ ਰੱਖੋ, 2 ਮਹੀਨੇ 'ਚ ਰੱਖੋ, ਸਾਲ 'ਚ ਰੱਖੋ, 6 ਮਹੀਨੇ 'ਚ ਰੱਖੋ। ਮੈਂ ਇਹ ਨਹੀਂ ਕਹਿੰਦੀ ਤੁਸੀਂ ਰੋਜ਼ ਹੀ ਰੱਖੋ ਜਾਂ ਹਫ਼ਤੇ 'ਚ ਰੱਖੋ ਜਾਂ ਕੁਛ ਕਿੱਦਾਂ ਰੱਖੋ, ਉਹ ਡਿਸਾਈਡ ਤੁਸੀਂ ਕਰਨਾ ਵੀ ਅਸੀਂ ਇਹ ਵਾਲੇ ਦਿਨ 'ਚ ਆਪਣੇ ਯਾਰ ਦੋਸਤ ਮਿਲਾਂਗੇ, ਸਹੇਲੀਆਂ ਸਹੇਲੀਆਂ ਮਿਲਾਂਗੀਆਂ, ਇਹ ਕਰਾਂਗੇ, ਖਾਵਾਂਗੇ, ਪੀਵਾਂਗੇ, ਨਾਲੇ ਆਪਣਾ ਬਹੁਤ ਅੱਛਾ ਮੈਸੇਜ ਦੇਵਾਂਗੇ ਦੁਨੀਆ 'ਚ। ਅੱਛੇ ਮੈਸੇਜ ਦੇਣੇ ਆ, ਬੁਰੇ ਮੈਸੇਜ ਕੁਛ ਨਹੀਂ ਦੇਣਾ, ਬਸ ਅੱਛੇ ਅੱਛੇ ਮੈਸੇਜ ਦੇਵਾਂਗੇ, ਕਿਸ ਤਰ੍ਹਾਂ ਆਪਣਾ ਜੀਏ, ਕਿਸ ਤਰ੍ਹਾਂ ਕਰੀਏ। ਵਾਹਿਗੁਰੂ ਦਾ ਨਾਮ ਵੀ ਜਪੋ ਔਰ ਆਪਣਾ ਮਸਤੀ ਟਾਈਮ ਵੀ ਰੱਖੋ। ਜ਼ਰੂਰੀ ਨਹੀਂ ਹੈ ਵੀ ਤੁਸੀਂ ਹਰ ਹਰ ਵੇਲੇ ਨੱਚਦੇ ਰਹੋ, ਟੱਪਦੇ ਰਹੋ, ਪਰ ਇੱਕ ਦਿਨ ਐਸਾ ਰੱਖੋ। ਮੇਰੇ ਤਾਂ ਸਲਾਹ ਹੈ ਤੁਹਾਨੂੰ ਇੱਕ ਦਿਨ ਐਸਾ ਰੱਖਣਾ ਚਾਹੀਦਾ ਮੌਜ ਮਸਤੀ ਵਾਲਾ, ਤਾਂ ਕਿ ਦੁਨੀਆ ਦੇਖੇ ਅਤੇ ਖੁਸ਼ ਹੋਵੇ ਅਤੇ ਆਪ ਵੀ ਮਤਲਬ ਦੁਨੀਆ ਵਾਲੇ ਸੋਚਣ ਵੀ ਹਾਂ, ਅਸੀਂ ਵੀ ਆਪਣੇ ਲਈ ਟਾਈਮ ਸਪੈਂਡ ਕਰਨ ਲਈ ਇੱਕ ਦਿਨ ਚੁਣੀਏ, ਕਿਉਂਕਿ ਜ਼ਿੰਦਗੀ 'ਚ ਬਹੁਤ ਜ਼ਿਆਦਾ ਟੈਨਸ਼ਨ ਹੈ, ਬਹੁਤ ਜ਼ਿਆਦਾ ਬਰਡਨ ਹੈ ਸਿਰ 'ਤੇ। ਬੱਚਿਆਂ ਨੂੰ ਸਾਂਭੋ, ਬੱਚਿਆਂ ਨੂੰ ਸਕੂਲ ਭੇਜੋ, ਘਰ 'ਚ ਕੰਮ ਕਰੋ, ਫਿਰ ਰੋਟੀ ਬਣਾਓ, ਟਿਫਨ ਬਣਾਓ, ਆਫਿਸ ਜਾਓ, ਜਾਂ ਹਸਬੈਂਡ ਘਰ ਆਉਂਦੇ ਆ ਤਾਂ ਕੰਮ ਕਰੋ। ਹਸਬੈਂਡ ਵੀ ਟੈਨਸ਼ਨ ਵਿੱਚ ਮਾਰਿਆ ਹੁੰਦਾ, ਸਾਰਾ ਦਿਨ ਥੱਕਿਆ ਹਾਰਿਆ ਹੁੰਦਾ, ਉਹਨੂੰ ਵੀ ਟੈਨਸ਼ਨਾਂ ਹੁੰਦੀਆਂ। ਇਸ ਲਈ ਇੱਕ ਦਿਨ ਹਮੇਸ਼ਾ ਕੱਢੋ, ਇੱਕ ਦਿਨ ਹਮੇਸ਼ਾ ਲਾਈਫ 'ਚ ਕੱਢੋਗੇ, ਬਹੁਤ ਜ਼ਿਆਦਾ ਵਧੀਆ ਹੋਏਗਾ। ਲਾਈਫ ਵਿੱਚ ਇੱਕ ਦਿਨ ਤਾਂ ਜ਼ਰੂਰ ਹੋਣਾ ਚਾਹੀਦਾ। ਭਾਵੇਂ ਸਾਰੀਆਂ ਇਕੱਠੀਆਂ ਮਿਲ ਕੇ ਤੁਸੀਂ ਪਾਰਕ ਵਿੱਚ ਜਾ ਸਕਦੇ ਹੋ, ਉੱਥੇ ਯੋਗਾ ਕਰ ਸਕਦੇ ਹੋ, ਉੱਥੇ ਮਸਤੀ ਟਾਈਮ ਕਰ ਸਕਦੇ ਹੋ, ਆਪਣਾ ਤਾੜੀਆਂ ਵਜਾ ਕੇ, ਜਿਹਦਾ BP ਹੈ, BP ਕਰਕੇ ਤਾੜੀਆਂ ਹੀ ਵਜਾ ਲਓ। ਤਾੜੀਆਂ ਵਜਾ ਕੇ ਵੀ ਬੰਦਾ ਮਾਇੰਡ ਖੁਸ਼ ਹੋ ਜਾਂਦਾ। ਅੱਛਾ, ਮਤਲਬ BP ਵੀ ਨੋਰਮਲ ਹੋਏਗਾ ਔਰ ਤੁਸੀਂ ਖੁਸ਼ੀ ਵੀ ਮਹਿਸੂਸ ਕਰੋਗੇ, ਤੁਹਾਡੇ ਫੇਸ 'ਤੇ ਖੁਸ਼ੀ ਆਏਗੀ। ਜਾਂ ਤੁਸੀਂ ਆਪਣਾ ਕਿਸੇ ਮੋਲ 'ਤੇ ਜਾਂ ਕਿਸੇ ਬਾਜ਼ਾਰ ਮਾਰਕੀਟ ਵਿੱਚ ਜਾ ਸਕਦੇ ਹੋ ਇਕੱਠੇ ਹੋ ਕੇ ਸ਼ੋਪਿੰਗ ਕਰਨ ਲਈ, ਇਹਦੇ ਨਾਲ ਤੁਹਾਡਾ ਟਾਈਮ ਸਪੈਂਡ ਹੋਏਗਾ। ਇੱਕ ਦਿਨ ਕੁਛ ਐਸਾ ਕੱਢੋ। ਇਹ ਨਹੀਂ ਮੈਂ ਤੁਹਾਨੂੰ ਕਹਿ ਰਹੀ ਕਿ ਤੁਸੀਂ ਨੱਚਣ ਟੱਪਣ ਲਈ ਕੱਢ ਸਕਦੇ ਹੋ, ਨਹੀਂ, ਨੱਚਣ ਟੱਪਣ ਦਾ ਵੀ ਜੇ ਕੱਢਣਾ ਹੈ ਤੁਸੀਂ ਕੱਢ ਸਕਦੇ ਹੋ, ਬਟ ਤੁਸੀਂ ਮਾਰਕੀਟ ਵਗੈਰਾ ਜਾ ਸਕਦੇ ਹੋ ਇੱਕ ਦਿਨ, ਜਾਂ ਤੁਸੀਂ ਕਿਸੇ ਢਾਬੇ 'ਤੇ ਜਾਂ ਹੋਟਲ 'ਚ ਕਿਤੇ ਵੀ ਤੁਸੀਂ ਰੋਟੀ ਖਾਣ ਜਾ ਸਕਦੇ ਹੋ ਇਕੱਠੇ ਮਿਲ ਕੇ। ਉੱਥੇ ਗੱਪਸ਼ਪ ਨਾਲ ਹੀ ਤੁਹਾਡੇ ਮਨ ਦੇ ਬਰਡਨ ਹੈ, ਜੋ ਵੀ ਸਿਰ 'ਤੇ ਬਰਡਨ ਹੈ, ਉਹ ਸਾਰਾ ਹਲਕਾ ਹੋ ਜਾਏਗਾ ਤੁਹਾਡਾ ਬੋਝ। ਜੋ ਵੀ ਹੈ ਤੁਹਾਡੇ ਖੁਸ਼ੀ ਹੈ, ਕੁਛ ਹੈ, ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਆਪਣੇ ਘਰ 'ਚ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੁੰਦੇ, ਆਪਣੀ ਫਰੈਂਡ ਨਾਲ ਜਾਂ ਆਪਣੇ ਦੋਸਤ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ। ਅਤੇ ਇਸ ਕਰਕੇ ਹਮੇਸ਼ਾ ਆਪਣੀ ਲਾਈਫ ਵਿੱਚ ਇੱਕ ਦਿਨ ਐਸਾ ਰੱਖੋ ਕਿ ਤੁਸੀਂ ਉਸ ਲਾਈਫ ਵਿੱਚ ਤੁਸੀਂ ਆਪ ਜੀਣਾ, ਆਪਣੇ ਲਈ ਜੀਣਾ, ਕਿਸੇ ਲਈ ਨਹੀਂ ਤੁਸੀਂ ਸੋਚਣਾ ਵੀ ਸਾਡੇ ਬੱਚੇ ਕੀ ਕਰ ਰਹੇ ਹੈ ਜਾਂ ਸਾਡਾ ਪਤੀ ਕੀ ਕਰ ਰਿਹਾ, ਸਾਡੀ ਵਾਈਫ ਕੀ ਕਰ ਰਹੀ ਹੈ, ਮੇਰੇ ਬੱਚੇ ਕੀ ਕਰ ਰਹੇ। ਨਹੀਂ, ਤੁਸੀਂ ਆਪਣੀ ਲਾਈਫ ਬਾਰੇ, ਆਪਣੀ ਲਾਈਫ ਦੇ ਲਈ ਇੱਕ ਦਿਨ ਕੱਢੋ। ਇੱਕ ਦਿਨ ਐਸਾ ਕੱਢੋ ਕਿ ਤੁਸੀਂ ਸੋਚੋ, ਤੁਸੀਂ ਕਰੋ, ਤੁਸੀਂ ਬਹੁਤ ਜ਼ਿਆਦਾ ਖੁਸ਼ ਹੋਵੋ ਕਿ ਹਾਂ, ਮੇਰਾ ਮਾਇੰਡ ਹਲਕਾ ਹੋ ਗਿਆ, ਮੇਰਾ ਖੁਸ਼ ਹਾਂ ਅੱਜ, ਅੱਜ ਮੈਂ ਕੁਛ ਨਹੀਂ ਕੀਤਾ, ਬਸ ਅੱਜ ਮੈਂ ਮਸਤੀ ਕੀਤੀ ਹੈ। ਇੱਕ ਦਿਨ ਕੱਢ ਕੇ ਦੇਖੋ, ਤੁਹਾਨੂੰ ਬਹੁਤ ਅੱਛੀ ਫੀਲਿੰਗ ਆਏਗੀ, ਬਹੁਤ ਅੱਛਾ ਲੱਗੇਗਾ। ਮਸਤੀ ਟਾਈਮ।
ਬਸ ਅਸੀਂ ਸਾਰਿਆਂ ਨੇ ਇਹੀ ਇੰਜੋਏ ਕੀਤਾ, ਬਸ ਨੱਚਦੀਆਂ ਰਹੀਆਂ, ਟੱਪਦੀਆਂ ਰਹੀਆਂ, ਖਾਇਆ ਪੀਆ, ਮਸਤੀ ਕੀਤੀ। ਦੇਖੋ, ਸਾਰੀ ਲੇਡੀਜ਼ ਹੀ ਲੇਡੀਜ਼ ਹੈ, ਸਾਰੀ ਮਤਲਬ ਸਹੇਲੀਆਂ ਹੀ ਸਹੇਲੀਆਂ, ਆਂਟੀਆਂ, ਦਾਦੀਆਂ, ਚਾਚੀਆਂ, ਪਤਾ ਨਹੀਂ ਕੌਣ ਕੌਣ ਸੀਗਾ, ਬਹੁਤ ਜ਼ਿਆਦਾ। ਦੇਖੋ ਦਾਦੀ, ਇਹ ਸਾਡੀ ਦਾਦੀ ਹੈ, ਮਤਲਬ ਹੈ ਛੋਟੀ ਹੈ ਪਰ ਰਿਸ਼ਤੇਦਾਰੀ 'ਚੋਂ ਦਾਦੀ ਆਂਟੀ ਲੱਗਦੀ ਹੈ। ਤੇ ਇਹਨਾਂ ਨੇ ਤਾਂ ਇੰਨਾ ਮਸਤੀ ਕੀਤੀ, ਇੰਨੇ ਭੰਗੜੇ ਸ਼ੰਗੜੇ ਪਾਏ, ਬਹੁਤ ਜ਼ਿਆਦਾ। ਅਸੀਂ ਤਾਂ ਖੁਸ਼ ਹੋ ਹੋ ਕੇ ਤਾੜੀਆਂ ਵਜਾ ਵਜਾ ਕੇ ਹੱਸਦੀਆਂ ਰਹੀਆਂ, ਪਰ ਬਹੁਤ ਵਧੀਆ ਲੱਗ ਰਿਹਾ ਸੀਗਾ। ਬਹੁਤ ਜ਼ਿਆਦਾ ਮਸਤੀ ਟਾਈਮ ਸੀਗਾ, ਬਹੁਤ ਜ਼ਿਆਦਾ ਦਿਲ ਖੁਸ਼ ਹੋ ਰਿਹਾ ਸੀ। ਮੇਰੀ ਅੱਖਾਂ 'ਚੋਂ ਤਾਂ ਆਂਸੂ ਆ ਰਹੇ ਸੀ ਖੁਸ਼ੀ ਦੇ, ਕਿਉਂਕਿ ਮੈਂ ਕਾਫੀ ਟਾਈਮ ਬਾਅਦ ਆਪਣੀ ਸਹੇਲੀਆਂ ਨੂੰ ਮਿਲੀ ਸੀ। ਇਹੋ ਜਿਹੇ ਦਿਨ ਰੱਬ ਸਭ ਨੂੰ ਦੇਵੇ, ਖੁਸ਼ੀਆਂ ਵਾਲੇ ਦੇਵੇ। ਮੇਰੀ ਇਹੀ ਸਲਾਹ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਦਿਨ ਜ਼ਰੂਰ ਕੱਢੋ। ਇਹੋ ਜਿਹਾ ਦਿਨ ਆਉਣਾ ਹੀ ਚਾਹੀਦਾ ਕਿ ਇੱਕ ਦਿਨ ਆਪਣੇ ਲਈ ਕੱਢਣਾ ਚਾਹੀਦਾ ਕਿ ਆਪਣੇ ਲਈ ਜੀਓ ਤੁਸੀਂ, ਹੋਰ ਕਿਸੇ ਲਈ ਨਹੀਂ ਜੀਣਾ। ਉਸ ਦਿਨ ਤੁਸੀਂ ਸਿਰਫ ਆਪਣੇ ਲਈ ਜੀਣਾ ਹੈ, ਉਸ ਦਿਨ ਤੁਸੀਂ ਆਪਣੇ ਲਈ ਖਾਣਾ ਹੈ, ਆਪਣੇ ਲਈ ਪਾਉਣਾ ਹੈ, ਆਪਣੇ ਲਈ ਜੀਣਾ ਹੈ। ਜਿੱਥੇ ਜਾਣਾ ਤੁਹਾਡਾ ਮਨ ਕਰਦਾ, ਤੁਸੀਂ ਜਾ ਸਕਦੇ ਹੋ ਉਸ ਦਿਨ। ਜਿੱਥੇ ਤੁਸੀਂ ਖਾਣਾ ਹੈ, ਖਾ ਸਕਦੇ ਹੋ। ਜੇ ਤੁਹਾਡਾ ਮਨ ਕਰਦਾ, ਤੁਸੀਂ ਆਪਣੀ ਵਾਈਫ ਦੇ ਨਾਲ ਜਾ ਸਕਦੇ ਹੋ ਇੱਕ ਦਿਨ, ਜਾਂ ਤੁਹਾਡਾ ਜੇ ਮਨ ਕਰਦਾ ਹੈ ਤੇ ਵਾਈਫ ਆਪਣੇ ਹਸਬੈਂਡ ਦੇ ਨਾਲ ਜਾ ਸਕਦੀ ਹੈ, ਨਹੀਂ ਤਾਂ ਆਪਣੀ ਸਹੇਲੀਆਂ ਦੇ ਨਾਲ ਜਾਓ, ਆਪਣੇ ਦੋਸਤ ਦੇ ਨਾਲ ਜਾਓ। ਜੇ ਤੁਹਾਡਾ ਜੋ ਵੀ ਮਨ ਕਰਦਾ ਹੈ, ਜਾਂ ਤੁਸੀਂ ਇਕੱਲੇ ਜਾਣਾ ਚਾਹੁੰਦੇ ਹੋ ਕਿਤੇ ਵੀ, ਤੁਸੀਂ ਜਾ ਸਕਦੇ ਹੋ। ਜੇ ਤੁਸੀਂ ਆਪਣੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ। ਜੇ ਤੁਹਾਨੂੰ ਦਿਲੋਂ ਖੁਸ਼ੀ ਹੁੰਦੀ ਹੈ, ਤੁਸੀਂ ਸਭ ਕੁਝ ਕਰ ਸਕਦੇ ਹੋ। ਇਸ ਲਈ ਹਮੇਸ਼ਾ ਆਪਣੇ ਮਨ ਦੀ ਸੁਣੋ, ਜੋ ਤੁਹਾਡਾ ਮਨ ਕਹਿੰਦਾ ਹੈ, ਜੋ ਤੁਹਾਡਾ ਦਿਮਾਗ ਕਹਿੰਦਾ ਹੈ। ਦਿਮਾਗ ਦੀ ਕਦੀ ਨਹੀਂ ਸੁਣੋ। ਦਿਮਾਗ ਜੋ ਕਹਿੰਦਾ, ਦਿਮਾਗ ਹਮੇਸ਼ਾ ਗਲਤ ਦੱਸਦਾ ਹੈ। ਆਪਣੇ ਦਿਲ ਦੀ ਸੁਣੋ, ਜੋ ਤੁਹਾਨੂੰ ਦਿਲ ਕਹਿੰਦਾ ਹੈ, ਉਹੀ ਤੁਸੀਂ ਕਰੋ। ਜੇ ਤੁਹਾਡਾ ਨੱਚਣ ਨੂੰ ਕਹਿੰਦਾ, ਨੱਚੋ। ਜੇ ਤੁਹਾਡਾ ਹੱਸਣ ਨੂੰ ਕਹਿੰਦਾ, ਹੱਸੋ। ਕਦੀ ਕਦੀ ਸਾਡਾ ਮਾਈਂਡ ਕਰਦਾ ਅਸੀਂ ਰੋਈਏ, ਪਰ ਅਸੀਂ ਰੋ ਨਹੀਂ ਪਾਉਂਦੇ। ਇੱਕ ਰੋਣਾ ਵੀ ਸਰੀਰ ਲਈ ਬਹੁਤ ਅੱਛੀ ਯੋਗਾ ਹੈ, ਮਤਲਬ ਬਹੁਤ ਅੱਛੀ ਚੀਜ਼ ਹੈ। ਰੋ ਕੇ ਵੀ ਮਨ ਹਲਕਾ ਹੋ ਜਾਂਦਾ ਹੈ। ਇਸ ਲਈ ਰੋਣੇ ਨੂੰ ਕਦੀ ਰੋਕਣਾ ਨਹੀਂ ਹੈ, ਹੱਸਣ ਨੂੰ ਕਦੀ ਰੋਕਣਾ ਨਹੀਂ ਹੈ, ਟੱਪਣ ਨੂੰ ਕਦੀ ਰੋਕਣਾ ਨਹੀਂ, ਨੱਚਣ ਨੂੰ ਕਦੀ ਰੋਕਣਾ ਨਹੀਂ। ਇੱਕ ਇੱਕ ਲਾਈਫ ਹੈ, ਇਹਨੂੰ ਇੰਜੋਏ ਕਰੋ। ਮੇਰੀ ਤਾਂ ਤੁਹਾਨੂੰ ਇਹੀ ਸਲਾਹ ਹੈਗੀ ਹੈ, ਤੁਹਾਡੇ ਬੱਚੇ ਹਮੇਸ਼ਾ ਖੁਸ਼ ਰਹਿਣ, ਨੱਚਦੇ ਰਹਿਣ, ਟੱਪਦੇ ਰਹਿਣ, ਪੜ੍ਹਾਈ ਵਿੱਚ ਵਧਣ ਤੇ ਜੋਬ ਵਿੱਚ ਰਹਿਣ। ਇਸ ਲਈ ਹਮੇਸ਼ਾ ਖੁਸ਼ੀਆਂ ਲਿਆਓ, ਬਰਕਤਾਂ ਲਿਆਓ ਔਰ ਬੱਚਿਆਂ ਨੂੰ ਖਾਸ ਕਰਕੇ ਤੁਸੀਂ ਇਸ ਤਰ੍ਹਾਂ ਦੇ ਸੰਸਕਾਰ ਦਿਓ ਕਿ ਉਹ ਸਿੱਧੇ ਰਾਹ ਚੱਲਣ ਤੇ ਹਮੇਸ਼ਾ ਤੁਹਾਡੇ ਕਹੇ ਅਨੁਸਾਰ ਚੱਲਣ। ਨਾਲੇ ਜੇ ਤੁਸੀਂ ਉਹਨਾਂ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਉਹ ਆਪਣਾ ਚਲਾਓਗੇ, ਉਸੇ ਤਰ੍ਹਾਂ ਤੁਹਾਡੇ ਬੱਚੇ ਵੀ ਉਸੇ ਤਰ੍ਹਾਂ ਹੀ ਬਣਨਗੇ। ਇਸ ਲਈ ਉਹਨਾਂ ਨੂੰ ਵੀ ਕਹੋ, ਆਪਣੀ ਲਾਈਫ 'ਚ ਇੰਜੋਏ ਕਰੋ, ਇੱਕ ਦਿਨ ਪੜ੍ਹਾਈ ਨੂੰ ਭੁੱਲ ਕੇ ਆਪਣਾ ਹੱਸੋ ਖੇਡੋ। ਜੇ ਤੁਸੀਂ ਖੇਡਣਾ ਚਾਹੁੰਦੇ ਹੋ, ਖੇਡ ਸਕਦੇ ਹੋ, ਜੇ ਹੱਸਣਾ ਚਾਹੁੰਦੇ ਹੋ, ਹੱਸ ਸਕਦੇ ਹੋ। ਇੱਕ ਇੱਕ ਲਾਈਫ ਦਿੱਤੀ ਹੈ ਰੱਬ ਨੇ, ਇਹਨੂੰ ਇੰਜੋਏ ਕਰੋ ਔਰ ਫਿਰ ਮਿਲਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ, God bless you.